ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਡੇਟ ਹੈਗੀ ਹੈ ਜਿਹੜੀ 20 ਮਾਰਚ ਹੈਗੀ। ਅੱਜ ਆਪਣੇ ਡੇਰਾ ਬਾਬਾ ਝਾੜੀ ਵਾਲਾ ਵਿਖੇ ਹਨਾ ਬਰਸੀ ਹੈ ਸੰਤਾਂ ਦੀ, ਤੇ ਬਹੁਤ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਹਰ ਇੱਕ ਸਾਲ। ਇਸ ਵਾਰੀ 31ਵੀਂ ਬਰਸੀ ਹੈਗੀ। ਮੈਂ ਉੱਥੇ ਵੀ ਜਾਣਾ, ਤਿਆਰ ਹੋ ਗਈ ਸੀਗੀ ਮੈਂ। ਅੱਗੇ ਮੈਂ ਜਲਦੀ ਵੀ ਚਲੀ ਜਾਂਦੀ ਹੁੰਦੀ ਹਾਂ, ਸੇਵਾ ਕਰਾ ਦਿੰਦੇ ਹੁੰਦੇ ਆ। ਇਸ ਵਾਰੀ ਮੈਂ ਨਹੀਂ ਗਈ ਹੈਗੀ ਤੇ ਹੁਣ ਭੋਗ ਪੈ ਰਹੇ ਨੇ, ਆਪਾਂ ਜਾਵਾਂਗੇ, ਭੋਗ ਦੇ ਟਾਈਮ ਤੇ ਹੀ ਜਾਵਾਂਗੇ, ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗੇ। ਪਹਿਲਾਂ ਬਹੁਤ ਜ਼ਿਆਦਾ ਕੱਪੜੇ ਧੋਤੇ ਆ ਹਨਾ, ਕੱਪੜੇ ਧੋਤੇ ਆ, ਕੁਲਵਿੰਦਰ ਵੀ ਵਗ ਗਏ ਸੀਗੇ ਤੇ ਉਹਦੇ ਕਰਕੇ ਸਾਰੇ ਕੰਮ ਫਿਰ ਮੱਝ ਵਗੈਰਾ ਦਾ ਹਨਾ ਮੈਨੂੰ ਇਹ ਕਰਨਾ ਪਿਆ। ਸਾਰਾ ਕੰਮ ਕਰਕੇ ਫਿਰ ਆਈ ਹਾਂ। ਹੁਣ ਮੈਂ ਕਟਿੰਗ ਕਰ ਰਹੀ ਸੀ ਇੱਥੇ, ਮੈਂ ਕਿਹਾ ਇੱਕ ਦੋ ਕਮੀਜ਼ ਕਟਿੰਗ ਕਰਕੇ ਜਾਈਏ। ਆਪਣੇ ਕੋਲੇ ਕੁੜੀਆਂ ਵੀ ਰੱਖੀਆਂ ਹੋਈਆਂ ਨੇ ਸਿਲਾਈ ਵਾਸਤੇ, ਤੇ ਕਿਉਂਕਿ ਬਹੁਤ ਜ਼ਿਆਦਾ ਸਿਲਾਈ ਆਉਂਦੀ ਹੈ ਹਨਾ, ਸਾਰਿਆਂ ਨੂੰ ਪਤਾ ਹੀ ਹੈ ਆਪਣੇ ਬੁਟੀਕ ਤੇ। ਤੇ ਅੱਜ ਮੈਂ ਉਹਨਾਂ ਨੂੰ ਵੀ ਛੁੱਟੀ ਕਰਤੀ, ਮੈਂ ਕਿਹਾ ਤੁਸੀਂ ਦੁਪਹਿਰ ਤੋਂ ਬਾਅਦ ਆ ਜਿਓ। ਚਲੋ ਹਨਾ, ਸਾਰਿਆਂ ਨੂੰ ਹੁੰਦਾ ਹੀ ਹੈ ਵੀ ਜਾਈਏ ਮੱਥਾ ਟੇਕੀਏ, ਕਿਉਂਕਿ ਬਹੁਤ ਭਾਰੀ ਧੂਮ-ਧਾਮ ਨਾਲ ਜਿਹੜਾ ਹੈਗਾ ਸਾਡੇ ਬਰਸੀ ਮਨਾਈ ਜਾਂਦੀ ਹੈ ਬਾਬਾ ਜੀ ਦੀ। ਆਪਾਂ ਵੀ ਜਾਵਾਂਗੇ ਉੱਥੇ। ਮੇਰੀ ਦਰਾਣੀ ਉਰੀਆਂ, ਉੱਧਰੋਂ ਚਾਚਾ ਜੀ ਦੀ ਨੂੰਹ ਉਰੀਆਂ ਆ ਰਹੀਆਂ ਨੇ, ਉਹ ਉਹਨਾਂ ਦੇ ਨਾਲ ਜਾਊਂਗੀ। ਇੱਧਰ ਮੰਮੀ ਉਰੀ ਚੱਲ ਗਏ ਨੇ, ਸੰਦੇਹੀ ਚੱਲ ਗਏ ਉਹ, ਕਿਉਂਕਿ ਸਵੇਰ ਤੋਂ ਚੱਲ ਰਿਹਾ ਪ੍ਰੋਗਰਾਮ ਉੱਥੇ। ਮੈਨੂੰ ਇਹ ਸੀ ਕਿ ਮੈਂ ਮੂਹਰੇ ਕਟਿੰਗ ਤਿਆਰ ਕਰਨੀ ਹੁੰਦੀ ਹੈ। ਪਹਿਲਾਂ ਦੋ ਸਲਵਾਰਾਂ ਕਟਿੰਗ ਕਰੀਆਂ ਨੇ ਜਿਹੜੀਆਂ ਕੁੜੀਆਂ ਬਣਾਉਂਦੀਆਂ ਨੇ ਹਨਾ, ਤਰਪਾਈਆਂ ਵਾਲੇ ਕਮੀਜ਼ ਤਿਆਰ ਕਰਕੇ ਰੱਖੇ ਆ, ਜਿਹੜੇ ਕਮੀਜ਼ ਬਣਾਏ ਹੋਏ ਸੀਗੇ ਉਹਨਾਂ ਦੇ ਕੱਚੇ ਕੁੱਚੇ ਮੋੜੇ ਆ। ਰਾਤ ਵੀ ਹਨੇਰਾ ਹੋ ਗਿਆ ਸੀਗਾ, ਰਾਤ ਵੀ ਮੈਂ ਡੇਰੇ ਚਲੀ ਗਈ। ਤੇ ਹੁਣ ਮੈਂ ਆਪਦੇ ਵਾਸਤੇ ਜਿਹੜੇ ਮੈਂ ਕਮੀਜ਼ ਮੈਂ ਆਪ ਹੀ ਬਣਾਉਣੀ, ਉਹ ਮੈਂ ਕਟਿੰਗ ਕਰਦੀ ਸੀਗੀ। ਮੈਂ ਕਿਹਾ ਵੀ ਕੱਟ ਕੇ ਰੱਖ ਜਾਂਦੇ ਆ ਕਟਿੰਗ ਤਿੰਨ ਚਾਰ ਕਮੀਜ਼ਾਂ ਦੇ, ਇੱਕ ਇਹਦੇ, ਇੱਕ ਉਹਦੇ, ਇੱਕ ਉਹਦੇ, ਤੇ ਤਿੰਨ ਕਮੀਜ਼ਾਂ ਦੇ ਕਾਟਾਂ ਪਾਈਆਂ ਨੇ। ਹੁਣ ਮੈਂ ਚੌਥੇ ਕਮੀਜ਼ ਦੇ ਕਾਟਾਂ ਪਾ ਰਹੀ ਹਾਂ। ਰਾਤ ਇਹ ਕਟਿੰਗ ਤਾਂ ਕਰਤੇ ਸੀਗੇ, ਜਿਹੜੀਆਂ ਕਾਟਾਂ ਨੇ ਉਹ ਮੈਂ ਸਵੇਰੇ ਟਾਈਮ ਤੇ ਹੀ ਪਾਉਣੀ ਹੁੰਦੀ ਆ। ਫਿਰ ਚਲੋ ਆਪਾਂ ਤਿਆਰ ਹੈਗੇ ਆ, ਜਦੋਂ ਹਾਕ ਮਾਰਨਗੇ ਆਪਾਂ ਨਾਲ ਰਲ ਜਾਂਗੇ। ਚਲੋ ਜੀ, ਫਿਰ ਅੱਜ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਇਕੱਠ ਹੁੰਦਾ ਹੈ ਹਨਾ। ਬਹੁਤ ਜਿਹੜੇ ਹੈਗੇ ਨੇ ਸੇਵਾਦਾਰ ਸੇਵਾ ਕਰਦੀਆਂ ਨੇ, ਮੇਰੇ ਭੈਣਾਂ ਬਹੁਤ ਜ਼ਿਆਦਾ ਸੇਵਾ ਕਰਦੀਆਂ ਨੇ। ਇਸ ਕਰਕੇ ਨਹੀਂ ਮੈਂ ਗਈ ਕਿਉਂਕਿ ਸੇਵਾ ਵਾਲੀਆਂ ਬਹੁਤ ਭੈਣਾਂ ਹੁੰਦੀਆਂ ਨੇ ਉੱਥੇ, ਪ੍ਰਸ਼ਾਦੇ ਵਗੈਰਾ ਦੀ ਸੇਵਾ ਜਿਹੜੀ ਚੱਲਦੀ ਹੈ ਹਨਾ। ਤੇ ਉਹਦੇ ਕਰਕੇ ਮੈਂ ਕਿਹਾ ਚਲੋ। ਕੱਲ੍ਹ ਵੀ ਸਾਡਾ ਜਿਹੜਾ ਹੈਗਾ ਅੱਧਾ ਦਿਨ ਪਹਿਲਾਂ ਦਸਵੀਂ ਤੇ ਚਲੇ ਗਏ ਗੁਰਦੁਆਰਾ ਸਾਹਿਬ, ਦਸਵੀਂ ਤੇ ਨਿਕਲ ਗਿਆ। ਫਿਰ ਜਿਹੜਾ ਹੈਗਾ ਕੱਲ੍ਹ ਨੂੰ ਫੇਰ ਅਸੀਂ ਕਿਤੇ ਮਰਗ ਦੇ ਭੋਗ ਤੇ ਜਾਣਾ। ਕੱਲ੍ਹ ਨੂੰ ਫੇਰ ਜੀ ਅੱਧੀ ਦਿਹਾੜੀ ਖਰਾਬ ਹੀ ਹੋ ਜਾਣੀ ਹੈ, ਕਿਉਂਕਿ 2-3 ਵਜੇ ਆਵਾਂਗੇ, ਰਿਸ਼ਤੇਦਾਰੀ 'ਚ ਜਾਣਾ ਹੈ ਨਾ, ਮੱਲੋ ਮੱਲੀ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਚਲੋ ਜੀ, ਹੁਣ ਮੈਂ ਕਾਟਾ ਪਾ ਲਾਂ, ਆਪਾਂ ਡੇਰੇ ਜਾ ਕੇ ਮਿਲਦੇ ਹਾਂ ਫਿਰ ਤੁਹਾਨੂੰ।
ਲਓ ਜੀ, ਡੇਰੇ ਆਪਾਂ ਪਹੁੰਚ ਗਏ ਹਾਂ। ਦੇਖੋ ਬਾਹਰ ਜਿਹੜੇ ਮਾਈਆਂ ਪ੍ਰਸ਼ਾਦੇ ਬਣਾ ਰਹੀਆਂ ਨੇ। ਹੁਣ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਾਂਗੇ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗਾ ਮਾਈਆਂ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੀਆਂ ਨੇ। ਦੋ ਲੋਹਾਂ ਚੱਲ ਰਹੀਆਂ ਨੇ।
ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਵੱਖ ਵੱਖ
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਿਆ ਅੰਦਰ ਰਾਸਣ ਦੂਣ ਸਵਾਇਆ।
ਸਾਨੂੰ ਵੀ ਤਾਰ ਦਿਓ, ਹਰ ਕੋਈ ਸੀਸ ਚਰਨ ਤੇ ਧਰਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਇੱਕ ਸੱਜਣ ਠੱਗ ਸੀਗਾ, ਇੱਕ ਸੱਜਣ ਠੱਗ ਸੀਗਾ, ਜਿਹੜਾ ਨਿਤ ਸੀ ਜ਼ੁਲਮ ਕਮਾਉਂਦਾ, ਦਿਨੇ ਐਸਾ ਜਾਲ ਰਚਦਾ, ਦਿਨੇ ਐਸਾ ਜਾਲ ਰਚਦਾ, ਰਾਤੀਂ ਲੁੱਟ ਕੇ ਜਾਨ ਗਮਾਉਂਦਾ।
ਉਹ ਵੀ ਤੈਂ ਤਾਰ ਦਿੱਤਾ, ਸਿਮਰਨ ਕਰਨ ਲੱਗ ਗਿਆ ਹਰ ਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰੂ ਨਾਨਕ ਨਾਨਕ ਕਰਦਾ।
ਫੇਰ ਕੌਡੇ ਰਾਖਸ ਦੇ, ਫੇਰ ਕੌਡੇ ਰਾਖਸ ਦੇ, ਤੁਸਾਂ ਨੇ ਧਰਤ ਕਢਾਏ ਠਾਰੇ, ਵਿੱਚ ਜਾ ਕੇ ਦੁਨੀਆ ਦੇ, ਵਿੱਚ ਜਾ ਕੇ ਦੁਨੀਆ ਦੇ,
ਟੁੱਟੇ ਪਿੰਗਲੇ ਕੁਸ਼ਟੀ ਤਾਰੇ। ਦਰਸ਼ਨ ਕਰ ਨਾਨਕ ਦਾ, ਦੁੱਖੜਾ ਟੁੱਟ ਜਾਂਦਾ ਕੁੱਲ ਨਰ ਦਾ। ਆ ਦਿਓ ਦੀਦਾਰ ਗੁਰੂ, ਮੈਂ ਗੁਰ ਨਾਨਕ ਨਾਨਕ ਕਰਦਾ।
ਜੋ ਤੱਕ ਤੱਕ ਕੇ ਤੈਨੂੰ ਦਾਤਿਆ, ਰੱਜਦੇ ਨਾ ਨੈਣ ਜੋ। ਤਰਸੇ ਸੀ ਤੇਰੀ ਦੀਦ ਨੂੰ ਦਾਤਾ ਲੈਣ ਜੋ। ਤੱਕ ਤੱਕ ਕੇ ਤੈਨੂੰ ਦਾਤਿਆ, ਰੱਜਦੇ ਨਾ ਨੈਣ ਜੋ। ਨੈਣਾਂ ਨੂੰ ਦਿੱਤੀ ਰੋਸ਼ਨੀ, ਨੈਣਾਂ ਨੂੰ ਦਿੱਤੀ ਰੋਸ਼ਨੀ, ਨੈਣਾਂ।
ਲਓ ਜੀ, ਹੁਣ ਅਸੀਂ ਆ ਗਏ ਲੰਗਰ ਦੇ ਵਿੱਚ, ਪ੍ਰਸ਼ਾਦਾ ਛਕਾਂਗੇ ਤੇ ਛੋਲੇ ਪੂਰੀਆਂ ਨਾਲ ਸਬਜ਼ੀ ਰੋਟੀ ਹਨਾ, ਜਲੇਬੀਆਂ ਸੀਗੀਆਂ। ਪ੍ਰਸ਼ਾਦਾ ਛਕ ਕੇ ਫਿਰ ਆਪਾਂ ਚੱਲਦੇ ਹਾਂ।
ਲਓ ਜੀ, ਅਸੀਂ ਡੇਰੇ ਤੋਂ ਆ ਗਏ, ਹੁਣ ਅਸੀਂ ਦੀਦੀ ਕੇ ਘਰੇ ਆ ਗਏ, ਮੇਰੇ ਜੇਠ ਕੇ। ਆਜੋ ਚੱਲੀਏ। ਇਹਨਾਂ ਦਾ ਘਰ ਡੇਰੇ ਦੇ ਲਵੇ ਹੈ, ਸਾਨੂੰ ਲੰਘਣ ਨਹੀਂ ਦਿੱਤਾ। ਕਹਿੰਦੇ ਚਾਹ ਪੀ ਕੇ ਜਾਇਓ। ਚਾਹ ਤਾਂ ਪੀਣੀ ਨਹੀਂ, ਰੱਜ ਕੇ ਆਏ ਆ, ਊਂ ਹੀ ਗੇੜਾ ਦੇ ਕੇ ਆਓ। ਚਲੋ ਚਲੋ, ਵੱਡਾ ਬਾਰ ਖੋਲੋ। ਪਹਿਲੇ ਆਇਆ ਖੇਡੋ ਲੈ। ਸਤਿ ਸ੍ਰੀ ਅਕਾਲ ਵੀਰ ਜੀ। ਲੈ ਦੋ ਵਾਰ ਗਏ। ਅੱਛਾ ਠੀਕ ਹੈ, ਤੁਸੀਂ ਨੀ ਬੁਲਾਈ ਕੁੜੀ। ਸਤਿ ਸ੍ਰੀ ਅਕਾਲ ਬੁਲਾਓ। ਇਹਨੂੰ ਖੇਡ ਦਵਾ ਲਿਓ, ਮੈਂ ਕਿਹਾ ਇਹਨੂੰ ਖੇਡ ਦਵਾ ਲਿਓ।
ਇਹ ਮੇਰਾ ਤੜਕੇ ਦਾ ਖਾਣ ਲੱਗਿਆ ਆ।
ਜੇ ਦਵਾ ਕੇ ਲੈ ਮੁੰਡੇ, 400-500 ਵਾਲੀ ਲਈ ਚੰਗਾ।
ਆਈ ਰਹਿ ਗਏ।
100 ਰੁਪਏ ਦੇ।
ਸਾਰੇ ਲਵਾ ਦੇ।
ਮਰ ਜਾ, ਕੈਨੇਡਾ ਵਾਲੇ ਹੋ ਤੁਸੀਂ, ਸ਼ਰਮ ਕਰ ਲਓ।
ਓਏ ਲੈ ਨੇ ਚੱਲ ਚੜ ਲੈ।
ਇਹ ਹਵਾ ਜੀ ਆਉਣ ਲੱਗ ਗਈ। ਮੈਂ ਤਾਂ ਮਿਸਰਾਂ ਨੂੰ ਦੇ ਆਈ, ਇਹਨੇ ਤਾਂ ਬਥੇਰੇ ਓਏ ਮਾਰ ਕੇ ਕਿਸੇ ਨੂੰ। ਆਹ ਦੇਖੀ, ਉਹ ਕਹਿੰਦੀ ਤਰਸ ਆਉਂਦਾ ਹੈ, ਜਿਹੜਾ ਇਹ ਕਹਿੰਦਾ ਸੀ ਨੱਚਣਾ ਨੱਚਣਾ, ਉਹ ਕਹਿੰਦੀ ਮੈਨੂੰ ਤਰਸ ਆਉਂਦਾ ਹੈ। ਚਲ ਬਸ ਇਹਦਾ ਸਰ ਗਿਆ ਕੰਮ।
ਮੇਰੇ ਕੋਲ ਕੀ ਹੈ? ਮੇਰਾ
ਇੰਨਾ ਨਹੀਂ ਡਰਿਆ ਕਰ, ਬਥੇਰਾ ਕਰ ਲਿਆ।
ਭੈਣੇ ਉਹ ਮਿਸਤਰੀ ਬਾਹਰ ਹੀ ਵਿਚਾਰਾ ਉਹ ਕਰੇ ਤਾਂ ਪੀ ਕੇ ਮੈਂ ਚੱਲ ਕੰਦਰ ਧਾਰ ਚੋਲਾ ਮੈਂ
ਧਾਰ ਤਾਂ ਮਿੰਟੋ ਮਿੰਟੀ ਐ ਨਹੀਂ, ਪਰ ਦੁੱਧ ਨਾ ਪੂਰਾ ਪਾਣੀ ਅੱਧਾ ਹੀ ਆਊ।
ਅੱਧਾ ਹੀ ਆਊਗਾ।
ਅੱਧਾ ਹੀ ਆਉਂਦਾ ਤਾਂ ਮੋਟਾ ਮੋਟਾ ਚੁੱਪ।
ਸਹੀ ਗੱਲ ਆ। ਅੰਦਰ ਦਾ ਕਿੰਨਾ ਟਾਈਮ ਹੈ? ਥੋੜਾ ਰਹਿ ਗਿਆ ਬਸ।
ਅੱਛਾ। ਉਹਨੂੰ ਆਏ ਨੂੰ ਹੋ ਗਿਆ ਡੇਢ ਮਹੀਨੇ ਨੂੰ।
ਬਸ ਬਸ 15 ਕੁ ਦਿਨ ਰਹਿ ਗਿਆ।
ਹਾਂ।
ਅੱਧਾ ਤਾਂ ਵਿੱਚ ਹੀ ਛੱਡਿਆ ਹੁੰਦਾ ਥਾਣਾ।
ਜਾਣਾ 2 ਮਹੀਨੇ ਛੁੱਟੀ ਉਸ। ਹਾਂ।
ਪੀਆਰ ਹੋ ਗਏ? ਨਹੀਂ, ਹੁਣ ਤੁਸੀਂ ਚਾਹ ਰੋਟੀ ਨੀ ਥੱਲੇ ਕਰਨੀ।
ਇਹਦੇ ਤੇ ਮੇਰੇ ਬਸ ਉਹ ਹੋਰ ਦਾ ਔਖਾ ਸੀਗਾ, ਕਹਿੰਦਾ ਮੰਮੀ ਚੱਲ ਵੀ ਮੈਂ ਇੰਡੀਆ ਆ ਜਾ, ਵੀ ਮੇਰਾ ਬਹੁਤ ਮਨ ਕਰਦਾ, ਨਾਲ ਦੇ ਕਈ ਮੁੰਡੇ ਆ ਗਏ ਸੀ। ਆਖਿਆ ਜੇ ਤੇਰਾ ਦਿਲ ਮੰਨਦਾ ਆ ਜਾ, ਕੋਈ ਗੱਲ ਨਹੀਂ।
ਤੇ ਲੱਗੀ ਨਹੀਂ ਸੀ ਨਾਲ।
ਹੈ ਨਹੀਂ ਲਾਉਣੀ, ਉਹ ਤਾਂ ਉੱਧਰ ਤਾਂ ਉਹ ਹੋਰ ਕੰਮ ਗਿਆ ਸੀ ਆਪਦੇ, ਤੇ ਹੁਣ ਉਹ ਲਾਉਣਗੇ ਜਾ ਕੇ।
ਕਿਹਦੀ?
ਗੁਰਿੰਦਰ ਦੀ ਗੱਲ ਕਰਦੇ, ਕਹਿੰਦੇ ਨੇ ਪੀਆਰ ਦੀ ਫਾਈਲ ਲਾਤੀ, ਮੈਂ ਕਿਹਾ ਲਾਈ ਨਹੀਂ ਹਜੇ, ਠਹਿਰ ਕੇ ਲਾਊਗਾ। ਹਜੇ ਤਾਂ ਵਰਕ ਤੇ ਹੁਣ ਹੋਏ।
ਕਿੱਦੇ ਜਾਊਗਾ? ਮੇਰਾ ਡੱਬਾ ਜਿਹਾ ਲੈ ਜਾਵੇ।
ਹੈ?
ਜਿੱਦੇ ਜਾਊਗਾ।
ਕਾਹਦਾ?
ਕਿਹੜਾ ਜਸਵਿੰਦਰ ਕੇ ਕੋਲ ਜਾਊਗਾ?
ਨਹੀਂ, ਉਹ ਹੋਰ ਸ਼ਹਿਰ ਚ ਨੇ, ਗੁਰਿੰਦਰ ਹੋਰ ਚ।
ਲਵੀ ਉਹ ਥੋੜੇ ਫਰਕ ਹੋਊ।
ਨਹੀਂ, ਖਾਸਾ ਫਰਕ ਹੈ, ਜਹਾਜ਼ ਰਾਹੀਂ ਜਾਣਾ ਪੈਂਦਾ ਟਿਕਟ ਕਰਾ ਕੇ, ਉੱਧਰ ਨਹੀਂ ਜਾਂਦਾ ਹੈਗਾ।
ਫਿਰ ਤਾਂ ਉਦੋਂ ਮਹਿੰਗਾ ਪੈ ਜੂ।
ਉਹ ਹੋਰ ਸ਼ਹਿਰ ਨੇ, ਹੋਰ ਸ਼ਹਿਰ ਹੈ, ਇਹ ਲਾ ਕੇ ਆਇਆ ਉਹਨਾਂ ਦੇ 4 ਮਹੀਨੇ।
ਹੋਰ ਠੀਕ ਹੈ? ਹਾਂ, ਠੀਕ ਹੈ। ਆ ਜਾ।
ਲਓ ਜੀ, ਹੁਣ ਅਸੀਂ ਚੱਲਦੇ ਹਾਂ ਘਰੇ। ਅਸੀਂ ਇੱਥੇ ਇੱਕ ਫੋਟੋ ਕਰਵਾ ਰਹੀਆਂ ਤੀਆਂ ਤੇ ਜਸਮਨ ਲਿਆਇਆ ਖੇਡਾਂ, ਬੱਚਿਆਂ ਨੂੰ ਖੇਡਾਂ ਦਾ ਹੀ ਹੁੰਦਾ, ਕਹਿੰਦਾ ਤੇ ਇੱਕ ਦੋ ਲਊਂ, ਕਿੰਨੀਆਂ ਖਰੀਦ ਲਿਆਇਆ। ਚਲੋ ਬੱਚਿਆਂ ਨੂੰ ਹੁੰਦਾ ਹੀ ਹੈ ਹਨਾ।
ਵੀ ਸਾਈਕਲ ਹੀ ਆ, ਸਾਈਕਲ।
ਉੱਥੇ ਮੇਰਾ ਫੋਨ ਪਿਆ, ਚੱਕੀ ਫੋਨ ਪਿਆ ਉੱਥੇ ਮੇਰਾ।
ਉਹ ਤੋੜਤਾ, ਉਹ ਤੋੜਤਾ।
ਨਹੀਂ, ਟੁੱਟਿਆ ਨਹੀਂ ਹੈਗਾ।
ਦੇਖਾ ਕੀ ਹੈਗਾ ਇਹ ਤਾਂ ਕਿੰਨੀਆਂ ਖੇਲਾਂ ਲੈ ਆਏ।
ਵੇ ਲੈ ਪੁੱਤ।
ਆਏ ਤਾਂ ਕੀ ਕਰੇਗਾ, ਇੱਕੋ ਜਿਹੀਆਂ ਨੇ, ਨਹੀਂ ਲੈ ਜਾਮੀ ਬੜੀ।
ਇਹ ਖੇਡਦਾ ਇਹਦੇ ਨਾਲ, ਇਹ ਰੰਗ ਜਿਹਾ ਲਾ ਕੇ ਕੱਢ ਕੇ ਫਿਰ ਇਕੱਠੇ ਕਰਦੇ ਇਹ ਤਾਂ ਮੇਰੇ ਖਾਤਰ ਹੈ।
ਆ ਕੀ ਹੈਗੀ?
ਮੈਂ ਫੜ ਲੈ ਤਾਇਆ।
ਉਹ ਸੱਤ ਤਾਂ ਲੈ ਸਕਦਾ।
ਸੂਟ ਨਾਲ ਆਂਟੀ ਕੀ ਕਹਿੰਦੀ?
ਸੂਟ ਨਾਲ ਮੈਚ ਕਰਦੀ ਹੈ। ਨਹੀਂ, ਛੋਟੀ ਵੀ ਉਹ ਲਾ ਗਈ।
ਕਿਹੜੇ ਕਲਾਸ ਹੋ ਗਿਆ ਹੁਣ?
ਆ ਜਾ ਕੁੜੇ।
ਨਹੀਂ, ਰਾਤ ਹੈ, ਮੈਨੂੰ ਧੋਖਾ ਦੇ ਗਈ, ਕਹਿੰਦੀ ਤੂੰ ਬਾਹਰ ਜਾ, ਕਹਿੰਦੀ ਮੈਂ ਖੜੂੰਗੀ।
ਖੜ ਜਾ ਗੁਰਪ੍ਰੀਤ, ਆਇਓ।
ਇੱਧਰ ਖੜ ਜਾਓ ਆਂਟੀ।
ਜੱਜ ਨਾ ਮਾਰੇ ਕੋਲ ਪਈ ਚੱਲ ਤੂੰ ਉਧਰ ਲੰਬੀਆਂ, ਉਧਰ ਜਾ।
ਆ ਜਾ ਮੇਰੇ ਕੋਲ ਆ ਜਾ ਲੰਬੀ ਜੀ।
ਇਹਦੇ ਕੋਲ ਖੜ ਵਿਚਾਲੇ। ਮਾਰੇ ਨਾ ਬੜਾ ਮੇਸ ਕਰ, ਤੂੰ ਇੱਧਰ ਆ ਜਾ।
ਤੂੰ ਆ ਇਹਦੇ ਨਾਲ ਮਾਸੀ ਨਾਲ ਲੱਗ ਜਾ।
ਤੂੰ ਇੱਧਰ ਆ, ਤੂੰ ਆ।
ਤੁਸੀਂ ਵੀ ਆ ਜਾਓ, ਤੁਸੀਂ ਇਹਨਾਂ ਨੂੰ ਵੀ ਵਿਚਾਲੇ ਕਰ ਦਿਓ, ਵਿਚਾਲੇ ਹੀ ਆ ਜਾਓ।
ਸਾਰੇ ਠੀਕ ਆ।
ਤੂੰ ਲੰਬੀ ਆ, ਸੂਟ ਇਹਦੇ ਨਾਲ ਦਾ
ਸੱਸ ਨੂੰ ਇਕੱਠੇ।
ਚੱਪਲਾਂ ਨਾ ਆਉਣ ਦੇ, ਚੱਪਲਾਂ ਨਾ ਆਉਣ ਦੇ, ਚੱਪਲਾਂ ਹੀ ਨਾ ਆਉਣ ਦੇ।
ਖੜ ਜਾ ਕੁੜੀਏ, ਖੜ ਜਾ, ਚੁੰਨੀ ਦੇਖ ਲਓ।
ਲਾ ਲਾ, ਤਾਂ ਮੈਂ ਕਹਿੰਦਾ ਤੈਨੂੰ ਅਗਲਾ ਜ਼ਰੂਰ ਖੜਾ ਕੇ ਦੇਖੂ ਵੀ ਕੜਾਈ।
ਉਧਰ ਜਾ ਕੇ ਲੈ ਸੁੰਦਰੇ।
ਆਂਟੀ ਉਹ
ਇੱਧਰ ਝਾਕੋ ਭਾਈ।
ਇੱਕ ਮਿੰਟ ਖੜ ਜਾ, ਇਹਦੇ ਆ ਜਾ, ਖੁੱਲਾ ਬਾਹਰ ਗਿਆ, ਆ ਜਾ ਭੱਜ ਕੇ।
ਓਏ ਅਰੇ ਅੱਧੇ ਡੈਡੀ ਕੋਲੇ ਆ।
ਕੋਈ ਨਾ, ਕੋਈ ਨਾ, ਆ ਜਾ ਭੱਜ ਕੇ।
ਇਹਨੂੰ ਬੰਨਾ ਕੋ ਇੱਥੇ।
ਇਹਨੂੰ ਫੜਾ ਦੇ, ਸੈੱਟ ਹੋ ਕੇ ਫਿਰ ਖਿੱਚੀ।
ਹੱਥ 'ਚ ਫੜ ਲੂੰ।
ਖੜੇ ਹੋ। ਹੀ ਹੀ।
ਮਾਰ ਕੇ ਸਾਹਮਣੇ। ਅੱਖਾਂ ਤਾਂ ਖੁੱਲਦੀਆਂ ਨਹੀਂ।
ਚਲੋ।
ਦੇਖ ਲੈ, ਇਹ ਉਹ ਰਹਿ ਗਈ ਉਹਨੇ।